गुप्ता साहब, मैं तो बोल रहा हूं कि आपने यहाँ हमें रोका, ये उचित नहीं है। तो हम कहते हैं हमारा का कोई कार्यक्रम तो था ही नहीं, ऐसा कार्यक्रम कोई भी नहीं था, आपसे मंजूरी लेते। तो साधारण कार्यक्रम के लिए कोई मंजूरी की बात नहीं होती। भी आप ऊपर बात करिए, इसको निपटाइए। कैसे निपटाना चाहेंगे आप? कि या हमें बैठाना चाहते हैं, आप यहीं बैठ रहिए। ਉਹਨਾਂ ਕੋਲ ਦਲੀਲ ਕੋਈ ਨਹੀਂ ਹੈ।
ਜੀ
ਠੀਕ ਹੈ, ਅਸੀਂ ਗੱਲ ਕੀਤੀ ਵੀ ਸਾਨੂੰ ਤੁਸੀਂ ਰੋਕਿਆ, ਅਸੀਂ ਤਾਂ ਨਹੀਂ ਰੋਕਿਆ। ਤੁਸੀਂ ਅਸੀਂ ਤੁਹਾਡੇ ਤੋਂ ਪਹਿਲਾਂ ਸੌ ਮੀਟਰ ਖੜ ਗਏ। ਤੁਹਾਨੂੰ ਦੱਸਣ ਆਇਆ ਵੀ ਤੁਹਾਡੀ ਚੁਤਾਲੀ ਨਾ ਤਾਂ ਵਾਜਬ ਹੈ ਨਾ ਜਾਇਜ਼ ਹੈ ਤੁਹਾਡਾ ਰੋਕਣਾ। ਤੁਸੀਂ ਸਾਨੂੰ ਕੋਈ ਲੌਜੀਕ ਦਿਓ ਵੀ ਕਿਉਂ ਰੋਕ ਰਹੇ। ਉਹਨਾਂ ਕੋਲ ਕੋਈ ਲੌਜੀਕ ਨਹੀਂ ਹੈ।
ਜੇ ਪ੍ਰਸ਼ਾਸਨ ਨਹੀਂ ਕੋਈ ਰਸਤਾ ਦਿੰਦਾ ਜੀ, ਫੇਰ ਅੱਗੇ ਕਿਸਾਨਾਂ ਦੀ ਰਣਨੀਤੀ?
ਦੇਖੋ, ਹਾਲੇ ਕੁਛ ਜੇ ਤੇ ਕੁਛ ਕਰਨਾ ਵਾਜਬ ਨਹੀਂ ਹੈ।
ਜੀ।
ਅਜੇ ਜਦੋਂ ਗੱਲ ਕਰਾਂਗੇ ਫਿਰ ਦੇਖਾਂਗੇ।
ਕਿਸਾਨ ਕਹਿ ਰਹੇ ਨੇ ਸ਼ਾਂਤਮਈ ਅਸੀਂ ਸਨਮਾਨ ਕਰਨਾ ਸੀਗਾ ਨਦੀਪ ਨਵਦੀਪ ਦਾ, ਉੱਥੇ ਮੰਡੀ 'ਚ ਪਹੁੰਚਣਾ ਸੀਗਾ, ਪਰ ਪ੍ਰਸ਼ਾਸਨ ਵੱਲੋਂ ਵੱਡੇ ਪ੍ਰਬੰਧ ਨੇ ਜੀ।
नवदीप का सम्मान नहीं मैंने करना था, मैंने तो संगत का सम्मान करना था।
ਜਿਹੜਾ ਦਿਖ ਰਿਹਾ ਜੀ ਬਹੁਤ ਸਖਤ ਨਜ਼ਰ ਆ ਰਿਹਾ ਹੈ, ਰੋਕਾਂ ਲਗਾਈਆਂ ਗਈਆਂ ਨੇ।
इनका क्या नहीं तो किराए के टट्टू, ठीक है नहीं, सारे के सारे ਤਨਖਾਹ ਇਹਨੂੰ ਮਿਲ ਰਹੀ ਆ। ਇਹ ਵੀ ਕਹਦੇ ਸਰਕਾਰ ਵੀ ਤੁਹਾਨੂੰ ਤਨਖਾਹ ਨਹੀਂ ਦਿੰਦੇ, ਜਾਏਗੀ ਵੀ ਭਾਜਾ ਔਰਤ ਔਰ ਮਾਰੇ ਵਾਲੇ ਫੇਰ ਵੀ ਖੜੇ ਆ। ਮਾਰੇ ਵਾਲਿਆਂ ਨੂੰ ਤੁਹਾਨੂੰ ਕਹਿਣਾ ਵੀ ਥਾਨਾ ਬਾਈ ਯਹਾਂ ਤੇ ਜਾਣਾ ਨਹੀਂ ਹੈ, ਹਮ ਤੁਹਾਨੂੰ ਕੁਝ ਨਹੀਂ ਦਿੰਦੇ, ਹਮ ਤੁਹਾਨੂੰ ਮਾਨ ਨਹੀਂ ਦਿੰਦੇ, ਹਮ ਤੁਹਾਨੂੰ ਸਨਮਾਨ ਨਹੀਂ ਦਿੰਦੇ, ਪਰ ਥਾਨਾ ਯਹਾਂ ਤੇ ਜਾਣਾ ਨਹੀਂ ਹੈ, ਚਾਹੇ ਹਮ ਤੁਹਾਨੂੰ ਜਿਸ ਤਰ੍ਹਾਂ ਮਰਜ਼ੀ ਮਤਲਬ ਉਹ ਕਰਾਂ ਤਸ਼ੱਦਦ ਹੁਆ ਥਾਰੇ ਉੱਪਰ।
ਅਸੀਂ ਕਿਹਾ ਵੀ ਜੇ ਰਿਹਾਈ ਹੋ ਗਈ, ਅਸੀਂ ਪ੍ਰੋਗਰਾਮ ਮੁਲਤਵੀ ਕਰ ਦਿਆਂਗੇ, ਘਿਰਾਓ ਵਾਲਾ ਪ੍ਰੋਗਰਾਮ।
ਹਾਂਜੀ ਜੀ।
ਹੁਣ ਅਸੀਂ ਘਿਰਾਓ ਵਾਲਾ ਪ੍ਰੋਗਰਾਮ ਮੁਲਤਵੀ ਵੀ ਕਰਤਾ।
ਹੂੰ
ਹੁਣ ਤਾਂ ਸਿਰਫ ਇਹਨਾਂ ਨੂੰ ਦੱਸਿਆ ਸੀ ਕੱਲ ਵੀ ਸਨਮਾਨ ਉਹਦਾ ਕਰਕੇ ਇੱਥੇ ਅਸੀਂ ਵਾਪਸ ਕਾਫਲੇ ਸਮੇਤ Shambhu Border ਲੈ ਜਾਣਾ।
ਜੀ।
ਹੁਣ ਇਹਨੂੰ ਪਤਾ ਨਹੀਂ ਕੀ ਘਬਰਾਹਟ ਹੋ ਗਈ। ਅਸੀਂ ਤਾਂ ਪੁੱਛਿਆ ਇਹਨਾਂ ਨੂੰ ਵੀ ਯਾਰ ਅਸੀਂ ਤਾਂ ਐਂ ਤਾਂ ਕੋਈ ਤੁਹਾਨੂੰ ਡਰ ਕਾਹਦਾ ਹੋ ਗਿਆ ਜਦੋਂ ਤੁਹਾਨੂੰ ਕਹਿ ਹੀ ਦਿੱਤਾ ਸੀ ਵੀ ਪ੍ਰੋਗਰਾਮ ਕੈਂਸਲ ਹੈ।
ਸੋ ਅੱਜ ਨਵਦੀਪ ਦਾ ਸਨਮਾਨ ਆ ਜਿਹੜਾ ਉਹ Ambala ਦੀ ਦਾਣਾ ਮੰਡੀ ਵਿੱਚ ਹੋਣਾ ਸੀ। ਕਿਸਾਨ ਸਵੇਰੇ ਉੱਥੇ ਇਕੱਠੇ ਹੋਏ। ਜਿਹੜੇ ਕਿਸਾਨ ਪ੍ਰਬੰਧ ਕਰਨ ਦੇ ਲਈ Ambala ਦੀ ਅਨਾਜ ਮੰਡੀ ਦੇ ਵਿੱਚ ਪਹੁੰਚਦੇ ਨੇ, ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਭੇਬਾ ਰੋਡ ਦੇ ਉੱਤੇ ਕਿਸਾਨ ਇਕੱਠੇ ਹੁੰਦੇ ਨੇ, ਵੱਡੇ ਕਾਫਲੇ ਇਕੱਠੇ ਹੁੰਦੇ ਨੇ। ਉਸ ਤੋਂ ਬਾਅਦ ਕਿਸਾਨ ਰਵਾਨਾ ਹੁੰਦੇ ਨੇ Ambala ਦੀ ਅਨਾਜ ਮੰਡੀ ਵੱਲ ਨੂੰ ਇਕੱਠੇ ਹੋ ਕੇ, ਪਰ ਰਸਤੇ ਦੇ ਵਿੱਚ ਰੋਕਾਂ ਨੇ ਜਿਹੜੀਆਂ ਪ੍ਰਸ਼ਾਸਨ ਵੱਲੋਂ ਲਗਾਈਆਂ ਗਈਆਂ ਨੇ। ਵੱਡੇ ਬੈਰੀਕੇਡ ਨੇ ਜਿਹੜੇ ਉਹ ਲਗਾਏ ਗਏ ਨੇ, ਰੋਕਾਂ ਲਗਾਈਆਂ ਗਈਆਂ ਨੇ, ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਰਿਹਾ ਏ। ਵੱਡੇ ਜਿਹੜੇ ਟਰੱਕ ਨੇ ਉਹ ਭਰ ਕੇ ਬਜਰੀ ਦੇ ਖੜਾਏ ਗਏ ਨੇ ਤਿੰਨ ਸੌ। ਅੱਗੇ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ ਕਿਸ ਤਰ੍ਹਾਂ ਦੇ ਹਾਲਾਤ ਨੇ। ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਹਾਲਾਂਕਿ ਕਿਸਾਨ ਕਹਿ ਰਹੇ ਸੀਗੇ ਕਿ ਅਸੀਂ ਸ਼ਾਂਤਮਈ ਜਿਹੜਾ ਆਪਣਾ ਕਿਸਾਨੀ ਘੋਲ ਦਾ ਯੋਧਾ ਏ ਉਹਦਾ ਸਨਮਾਨ ਆ ਜਿਹੜਾ ਕਰਨਾ ਏ, ਅਸੀਂ ਕੋਈ ਜਿਹੜੀ ਹੁੱਲੜਬਾਜੀ ਆ ਜਾਂ ਇਦਾਂ ਦਾ ਕੰਮ ਨਹੀਂ ਕਰਨ ਜਾ ਰਹੇ। ਅਸੀਂ ਸਨਮਾਨ ਕਰਕੇ ਉਹਨੂੰ ਸਨਮਾਨ ਦੇ ਨਾਲ ਸ਼ੰਭੂ ਕਿਸਾਨੀ ਮੋਰਚੇ ਦੇ ਵਿੱਚ ਲੈ ਕੇ ਆਉਣਾ ਹੈ, ਪਰ ਪ੍ਰਸ਼ਾਸਨ ਵੱਲੋਂ ਰੋਕਣ ਦੇ ਯਤਨ ਨੇ ਜਿਹੜੇ ਕੀਤੇ ਜਾ ਰਹੇ ਨੇ। ਵੱਡੀਆਂ ਰੋਕਾਂ ਨੇ ਜਿਹੜੀਆਂ ਅੱਗੇ ਲਗਾਈਆਂ ਗਈਆਂ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ।
ਸੋ ਕਿਸਾਨ ਇੱਥੇ ਰੋਡ ਦੇ ਉੱਤੇ ਰੁਕ ਗਏ ਨੇ। ਪ੍ਰਸ਼ਾਸਨ ਵੱਲੋਂ ਰੋਡ ਆ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਹੈ, ਰੋਕਾਂ ਲਗਾ ਦਿੱਤੀਆਂ ਗਈਆਂ ਨੇ, ਕਿਸਾਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ। ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਕਿਸਾਨਾਂ ਨੂੰ ਰੋਕਣ ਦੇ ਲਈ
ਸਰਕਾਰ ਮੁਰਦਾਬਾਦ।
ਹਰਿਆਣਾ ਪੁਲਿਸ ਪ੍ਰਸ਼ਾਸਨ ਵੱਲੋਂ ਪ੍ਰਬੰਧ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ।
ਗੱਡੀ ਪਿੱਛੇ ਕਰੋ, ਕੋਈ ਆਗੂ ਕਰੇ ਜਿੰਨਾ ਚਿਰ ਅਸੀਂ ਨਹੀਂ ਕਹਿੰਦੇ ਗੱਡੀ ਪਿੱਛੇ ਕਰੋ। ਕੋਈ ਆਗੂ ਕਰੇ, ਉਹਦਾ ਨਾਮ ਵੀ ਦੱਸੋ ਕਿਹੜਾ ਕਿਹੜਾ। ਪਿੱਛੇ ਕਰੋ ਬੈਕ। ਇਹ ਕੋਈ ਪਖੰਡਬਾਜ਼ੀ ਨਹੀਂ ਹੈ। ਜਦੋਂ ਅਸੀਂ ਲੋਕਾਂ ਨੂੰ ਖੜੇ ਕੀਤਾ, ਖੜੇ ਰੱਖੀਏ। ਪਿੱਛੇ ਕਰੋ ਗੱਡੀ ਸਾਰੀ, ਪਿੱਛੇ ਕਰ ਲਓ। ਕੋਈ ਵੀ ਆਗੂ ਕਹਿੰਦਾ ਗਾੜੀ ਖਾਣ ਨੂੰ, ਪਹਿਲਾਂ ਪੁੱਛ ਲਓ। ਪਿੱਛੇ ਖੜੋ। ਹੁਣ ਨਾ ਤੁਸੀਂ ਗਾੜੀ ਕਰੋਗੇ, ਉਹ ਅੱਗੇ ਆ ਜਾਣਗੇ। ਪਿੱਛੇ ਖੜੋ ਗੱਡੀ, ਉੱਥੇ ਖੜਾਰੋ ਜਿੱਥੇ ਤੇ ਸੀਨੀਅਰ ਆਗੂ ਬੋਲੋ, ਜਿਹੜੇ ਤਹੱਮਲ ਨਾ ਬੋਲਣ, ਜਾਬਤੇ ਨਾ ਬੋਲਣ।
ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ।
ਕੋਈ ਭੀੜ ਤਾਂ ਨਹੀਂ ਇਕੱਠੀ ਹੈਗੀ, ਠੀਕ ਹੈ? ਕੋਈ ਟਕਰਾਅ ਨਹੀਂ ਪੈਦਾ ਕਰਨਾ, ਧਿਆਨ ਨਾਲ ਬੋਲੋ ਤਾਂ ਅੱਗੇ ਗਾਡੀ ਵੀ ਖੜਦੀ ਹੈ ਦੁਬਾਰਾ।
ਸੋ ਅੱਗੇ ਰੋਕਾਂ ਨੇ ਜਿਹੜੀਆਂ ਉਹ ਲਗਾ ਦਿੱਤੀਆਂ ਗਈਆਂ ਨੇ ਪ੍ਰਸ਼ਾਸਨ ਵੱਲੋਂ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਪ੍ਰਸ਼ਾਸਨ ਆ ਜਿਹੜਾ ਇੱਥੇ ਖੜਾ ਦਿਖਾਈ ਦੇ ਰਿਹਾ ਹੈ। ਪੈਰਾਮਿਲਟਰੀ ਫੋਰਸ, ਹਰਿਆਣਾ ਪੁਲਿਸ ਪ੍ਰਸ਼ਾਸਨ ਦੀਆਂ ਟੀਮਾਂ ਨੇ ਜਿਹੜੀਆਂ ਟੁਕੜੀਆਂ ਨੇ ਉਹ ਲਗਾਈਆਂ ਗਈਆਂ ਨੇ। ਹਰਿਆਣਾ ਪ੍ਰਸ਼ਾਸਨ ਆ ਜਿਹੜਾ ਉਹਦੇ ਵੱਲੋਂ ਇੱਥੇ ਰੋਕਾਂ ਲਗਾ ਕੇ ਕਿਸਾਨਾਂ ਨੂੰ ਰੋਕ ਲਿੱਤਾ ਗਿਆ ਹੈ। ਇੱਕ ਸਾਈਡ ਤੇ ਕਿਸਾਨ, ਦੂਜੀ ਸਾਈਡ ਤੇ ਜਵਾਨ ਤੁਹਾਨੂੰ ਦਿਖਾਈ ਦੇ ਰਹੇ ਨੇ। ਕਿਸਾਨਾਂ ਦੇ ਹੱਥ ਦੇ ਵਿੱਚ ਝੰਡੇ ਅਤੇ ਪ੍ਰਸ਼ਾਸਨ ਦੇ ਹੱਥ ਦੇ ਵਿੱਚ ਡੰਡੇ ਦਿਖਾਈ ਦੇ ਰਹੇ ਨੇ। ਸੋ ਕੀ ਆ ਸਾਰਾ ਸਿਸਟਮ, ਅੱਗੇ ਹੁਣ ਕੀ ਰਣਨੀਤੀ ਹੋਊਗੀ ਕਿਸਾਨਾਂ ਦੀ, ਗੱਲ ਕਰਾਂਗੇ, ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਰੋਕਾਂ ਲਗਾ ਕੇ ਰੋਕਿਆ ਗਿਆ ਏ। ਸਤਿ ਸ਼੍ਰੀ ਅਕਾਲ ਜੀ। ਸੋ ਕਿਸਾਨ ਨੇ ਜਿਹੜੇ ਉਹ ਰੋਡਾਂ ਤੇ ਹੀ ਬੈਠ ਗਏ ਨੇ। ਸੋ ਕਿਸਾਨ ਨੇ, ਨੌਜਵਾਨ ਕਿਸਾਨ। ਹਾਂਜੀ ਬਾਈ ਜੀ।
जो मारे पकड़ रखे उन्हें और जरा का आंदोलन के टाइम कर रखा।
ਸੋ ਕਿਸਾਨ ਆਗੂ ਨੇ ਜਿਹੜੇ ਅੱਗੇ ਗੱਲ ਕਰਨ ਦੇ ਲਈ ਜਾ ਰਹੇ ਨੇ, sarvan singh pandher, ਸੁਰਜੀਤ ਸਿੰਘ ਫੂਲ ਜਾ ਰਹੇ ਨੇ।
ਹਾਂ, ਅਸੀਂ ਫੇਰ ਤੁਹਾਡੇ ਨਾਲ ਬੇਨਤੀ ਕਰ ਰਹੇ ਸੀ ਵੀ ਸਾਨੂੰ ਕਿਉਂ ਰੋਕਿਆ ਗਿਆ। ਸਵੇਰੇ ਸਾਡੇ ਬੰਦੇ ਤੁਸੀਂ ਗ੍ਰਿਫਤਾਰ ਕੀਤੇ ਆ, ਜਾਂ ਤੁਸੀਂ ਆਪਣਾ ਆਪਣੇ ਆਪਣੇ ਕੋ ਉੱਚ ਅਧਿਕਾਰੀ ਸੱਦ ਲਓ ਜਿਹਦੇ ਨਾਲ ਅਸੀਂ ਗੱਲ ਕਰ ਲਈਏ, ਕੋਈ ਗੱਲ ਹੋ ਜੇ।
ਨਹੀਂ, ਉਹ ਕਰ ਰਿਹਾ ਬਾਈ ਯਾਰ।
ਠੀਕ ਹੈ ਜੀ? ਰਸਤਾ ਤਾਂ ਤੁਹਾਡੇ ਵੱਲੋਂ ਆ ਵੀ ਨਹੀਂ ਰੋਕਣਾ ਚਾਹੁੰਦੇ, ਤੁਸੀਂ ਰੋਕਿਆ ਸਾਨੂੰ। ਜਾਂ ਤੇ ਉਤਲੇ ਅਧਿਕਾਰੀ ਸੱਦ ਲਓ ਜਾਂ ਆਪ ਗੱਲ ਕਰਕੇ ਇਹਨੂੰ ਨਿਬੇੜੋ ਵੀ ਤੁਸੀਂ ਸਾਡੇ ਸਵੇਰੇ ਆਗੂ ਵੀ ਗ੍ਰਿਫਤਾਰ ਕੀਤੇ ਆ, ਕਿਉਂ ਕੀਤੇ ਬਈ ਉਹ?
हाँ गुप्ता साहब, मैं तो बोल रहा हूँ कि आपने यहाँ हमें रोका, ये उचित नहीं है, ठीक है। हम कहते हैं या तो आप बात करिए, बात करके निपटाइए, या अपने आला अधिकारी को करिए, हमसे बात कर ले। सुबह हमारे लीडर भी आपने गिरफ्तार किए, तो हम कहते हैं हमारे का कोई कार्यक्रम तो था ही नहीं, ऐसा कार्यक्रम कोई भी नहीं था, आपसे मंजूरी लेते तो साधारण कार्यक्रम के लिए कोई मंजूरी की बात नहीं होती। हम लोग बिल्कुल पीसफुली खड़े, आप देख रहे हैं, ऐसा तो कोई बात नहीं। तो हम इसलिए कहते हैं कि आप ऊपर बात करिए, इसको निपटाइए। कैसे निपटाना चाहेंगे आप, कि या हमें बैठाना चाहते हैं, आप यहीं बैठ रहिए।
आप अपनी तरफ से चार या पांच व्यक्ति आ जाए, कहिए बात कर लेते हैं, निपटा लेते हैं।
नहीं देखिए, आ, आ, हम तो यहीं पर हैं ना लीडर्स, आप किसी भी, आप आगे पीछे सभी आ रहे ना, तो बुला लीजिए।
कमेटी बना लो आप,
कमेटी हमारी बनी, आप अधिकारी बुला लो, हम यहीं पे बात कर लेंगे।
आप एक बार बात कर लो, पांच या सात आदमी होगी, हम बात कर लेंगे।
ठीक, कोई नहीं, पांच सात कर लीजिए आप, हम पांच सात ही करेंगे बात। यहाँ पर ही आज अधिकारी साइड में बात कर लेते हैं, ठीक है, कर ले, बुला ले, ठीक है।
यही कर लेंगे कोई।
ਸੋ ਕਿਸਾਨ ਆਗੂ ਨੇ ਜਿਹੜੇ ਉਹ ਪ੍ਰਸ਼ਾਸਨ ਨਾਲ ਗੱਲ ਕਰਕੇ ਵਾਪਸ ਆ ਰਹੇ ਨੇ। ਸੋ ਉੱਚ ਅਧਿਕਾਰੀਆਂ ਨੂੰ ਕਹਿੰਦੇ ਬੁਲਾਇਆ ਜਾ ਰਿਹਾ ਹੈ। ਇੱਥੇ ਪੰਜ ਚਾਰ ਅਧਿਕਾਰੀ ਨੇ ਜਿਹੜੇ ਉਹ ਗੱਲ ਕਰਨਗੇ, ਕਿਸਾਨ ਆਗੂ ਨੇ ਉਹਨਾਂ ਨਾਲ ਗੱਲ ਕਰਾਂਗੇ, ਕਿਸ ਤਰ੍ਹਾਂ ਦੇਖਦੇ ਨੇ। ਚਲੋ ਹਾਂਜੀ ਪੰਧੇਰ ਸਾਹਿਬ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਜੀ ਪ੍ਰਸ਼ਾਸਨ ਨੂੰ?
ਦੇਖੋ, ਬਾਦਲੀਲ ਹੈ ਪ੍ਰਸ਼ਾਸਨ, ਉਹਨਾਂ ਕੋਲ ਦਲੀਲ ਕੋਈ ਨਹੀਂ ਹੈ, ਠੀਕ ਹੈ।
ਜੀ ਜੀ
ਅਸੀਂ ਗੱਲ ਕੀਤੀ ਵੀ ਸਾਨੂੰ ਤੁਸੀਂ ਰੋਕਿਆ, ਅਸੀਂ ਤਾਂ ਨਹੀਂ ਰੋਕਿਆ।
ਜੀ
ਤੁਸੀਂ, ਅਸੀਂ ਤੁਹਾਡੇ ਤੋਂ ਪਹਿਲਾਂ ਸੌ ਮੀਟਰ ਖੜ ਗਏ, ਕੋਈ ਸਾਡਾ ਵਾਇਲੈਂਸ, ਸਾਡੀ ਪੀਸਫੁਲੀ ਲੋਕ ਨੇ।
ਜੀ ਜੀ ਜੀ
ਤੁਹਾਨੂੰ ਦੱਸਣ ਆਇਆ ਵੀ ਤੁਹਾਡੀ ਚੁਤਾਲੀ ਨਾ ਤਾਂ ਵਾਜਬ ਹੈ ਨਾ ਜਾਇਜ਼ ਹੈ ਤੁਹਾਡਾ ਰੋਕਣਾ। ਤੁਸੀਂ ਸਾਨੂੰ ਕੋਈ ਲੌਜੀਕ ਦਿਓ ਵੀ ਕਿਉਂ ਰੋਕ ਰਹੇ।
ਹੂੰ
ਉਹਨਾਂ ਕੋਲ ਕੋਈ ਲੌਜੀਕ ਨਹੀਂ ਹੈ।
ਜੀ
ਹੁਣ ਤਾਂ ਗੱਲ ਮੁੱਕੀ ਆ ਵੀ ਅਸੀਂ ਆਲਾ ਅਧਿਕਾਰੀ ਸੱਦਦੇ ਹਾਂ, ਅਸੀਂ ਕਿ ਤੁਹਾਡੇ ਨਾਲ ਬਹਿ ਕੇ ਗੱਲ ਕਰਦੇ, ਅਸੀਂ ਤਾਂ ਰਸਤਾ ਵੀ ਨਹੀਂ ਰੋਕਣਾ ਚਾਹੁੰਦੇ।
ਜੀ ਬਈ ਜੀ, ਕੋਈ ਹੱਲ ਨਿਕਲੂਗਾ ਜੀ ਗੱਲ?
ਆ ਦੇਖਦੇ, ਇਹ ਤਾਂ ਹੁਣ ਗੱਲ ਕਰਕੇ ਪਤਾ ਲੱਗੂ ਨਾ, ਪਤਾ ਲੱਗੂ ਵੀ ਕੀ ਆ।
ਜੀ
ਠੀਕ ਹੋ, ਮਾਰਚ ਕਰਨਾ ਸੀ ਆ, ਹਰਿਆਣੇ ਤੱਕ ਮਾਰਚ ਹੋ ਗਿਆ, ਹਰਿਆਣਾ ਦਾ ਰਾਹ ਦੇਖਦੇ ਆ ਕਿ ਕੀ ਨਿਬੜਦਾ।
ਜੀ। ਜੇ ਪ੍ਰਸ਼ਾਸਨ ਨਹੀਂ ਕੋਈ ਰਸਤਾ ਦਿੰਦਾ ਜੀ, ਫੇਰ ਅੱਗੇ ਕਿਸਾਨਾਂ ਦੀ ਰਣਨੀਤੀ?
ਦੇਖੋ, ਹਾਲੇ ਕੁਛ ਜੇ ਤੇ ਕੁਛ ਕਰਨਾ ਵਾਜਬ ਨਹੀਂ ਹੈ, ਅਜੇ ਜਦੋਂ ਗੱਲ ਕਰਾਂਗੇ ਫਿਰ ਦੇਖਾਂਗੇ।
ਜੀ ਜੀ। ਸੋ ਕਿਸਾਨ ਆਗੂ sarvan singh pandher ਸੀਗੇ, ਪ੍ਰਸ਼ਾਸਨ ਨਾਲ ਗੱਲ ਕਰਕੇ ਆਏ ਨੇ। ਪ੍ਰਸ਼ਾਸਨਿਕ ਅਧਿਕਾਰੀ ਕਹਿ ਰਹੇ ਨੇ ਕਿ ਉੱਚ ਅਧਿਕਾਰੀਆਂ ਨੂੰ ਬੁਲਾਇਆ ਜਾ ਰਿਹਾ ਹੈ, ਉਹਨਾਂ ਨਾਲ ਗੱਲ ਹੋਣ ਤੋਂ ਬਾਅਦ ਦੇਖਿਆ ਜਾਊਗਾ ਕੀ ਅੱਗੇ ਕਰਨਾ ਹੈ, ਕਿਸ ਤਰ੍ਹਾਂ ਦਾ ਫੈਸਲਾ ਨਿਕਲਦਾ ਹੈ। ਮਾਰਚ ਕੱਢਣਾ ਸੀਗਾ, ਨਵਦੀਪ ਦਾ ਜਿਹੜਾ ਸਨਮਾਨ ਆ ਉਹ ਕਰਨਾ ਸੀਗਾ, Ambala ਅਨਾਜ ਮੰਡੀ ਦੇ ਵਿੱਚ ਪਹੁੰਚਣਾ ਸੀ, ਪਰ ਪ੍ਰਸ਼ਾਸਨ ਵੱਲੋਂ ਰੋਕਾਂ ਲਗਾ ਦਿੱਤੀਆਂ ਗਈਆਂ ਨੇ। navdeep Jalbera ਦੇ ਫਾਦਰ ਸਾਹਿਬ ਨੇ ਉਹ ਵੀ ਇੱਥੇ ਬੈਠੇ ਨੇ। ਸੋ ਕਿਸਾਨ ਕਹਿ ਰਹੇ ਨੇ ਕਿ ਅਸੀਂ ਪੀਸਫੁਲ ਇੱਥੇ ਪਹੁੰਚੇ ਹਾਂ, ਸ਼ਾਂਤੀ ਦੇ ਨਾਲ ਅੱਗੇ ਜਾਣਾ ਚਾਹੁੰਦੇ ਸੀ, ਪਰ ਪ੍ਰਸ਼ਾਸਨ ਨੇ ਸਾਨੂੰ ਇੱਥੇ ਰੋਕਿਆ ਏ। ਅੱਗੇ ਗੱਲਬਾਤ 'ਚ ਕੀ ਨਤੀਜੇ ਨਿਕਲਦੇ ਨੇ, ਕੀ ਸਾਹਮਣੇ ਆਉਂਦਾ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਫਿਲਹਾਲ ਕਿਸਾਨ ਨੇ ਜਿਹੜੇ ਉਹ ਇੱਥੇ ਰੁਕ ਗਏ ਨੇ, ਰਸਤੇ ਦੇ ਵਿੱਚ ਕਿਸਾਨਾਂ ਨੂੰ ਰੋਕਿਆ ਗਿਆ ਏ।
ਰੋਕਾਂ ਲਗਾ ਕੇ ਪ੍ਰਸ਼ਾਸਨ ਵੱਲੋਂ ਪ੍ਰਸ਼ਾਸਨ ਪ੍ਰਸ਼ਾਸਨ ਵੱਲੋਂ ਰੋਕਿਆ ਗਿਆ, ਕਿਸਾਨ ਇੱਥੇ ਰੁਕ ਗਏ ਨੇ। ਸੋ ਗੱਲ ਕਰਾਂਗੇ। ਹਾਂਜੀ ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਹੋਰ ਚੜ੍ਹਦੀ ਕਲਾ ਜੀ। ਕਿਸ ਤਰ੍ਹਾਂ ਦੇਖਦੇ ਹੋ ਜੀ ਹਰਿਆਣਾ ਪ੍ਰਸ਼ਾਸਨ ਨੂੰ? ਕਹਿੰਦੇ ਸ਼ਾਂਤਮਈ ਜਿਹੜਾ ਪ੍ਰਦਰਸ਼ਨ ਕਰਨਾ ਸੀਗਾ, ਨਵਦੀਪ ਦਾ ਸਨਮਾਨ ਕਰਨਾ ਸੀ, ਮੰਡੀ 'ਚ ਪਹੁੰਚਣਾ ਸੀਗਾ, ਪਰ ਫੇਰ ਵੀ ਪ੍ਰਸ਼ਾਸਨ ਆ ਜਿਹੜਾ ਵੱਡੇ ਪ੍ਰਬੰਧ ਕਰੀ ਬੈਠਾ, ਸ਼ਾਂਤਮਈ ਕਹਿ ਰਹੇ ਨੇ ਕਿਸਾਨ।
ਬਿਲਕੁਲ ਬਿਲਕੁਲ, ਦੇਖੋ ਕਾਲ ਸੀਗੀ ਆਪਾਂ ਨੂੰ ਅਨਾਜ ਮੰਡੀ ਸਾਰਿਆਂ ਨੇ ਕਿਸਾਨਾਂ ਨੇ ਪਹੁੰਚਣਾ ਸੀਗਾ, ਜਿਹਦੇ ਵਿੱਚੋਂ ਪੰਜਾਬ ਤੋਂ, ਹਰਿਆਣਾ ਤੋਂ ਕਿਸਾਨ ਇਕੱਠੇ ਹੋਏ ਆਏ ਸੀਗੇ ਤੇ ਉਹਨਾਂ ਨੇ ਦੇਖੋ ਅਨਾਜ ਮੰਡੀ ਅਸੀਂ ਬਿਲਕੁਲ ਸ਼ਾਂਤਮਈ ਦੇਖੋ ਜਾਣ ਡਏ ਆ ਉਧਰ ਨੂੰ, ਇਹ ਰਸਤੇ 'ਚ ਉਹ ਟਿੱਪਰ ਲਾ ਕੇ ਰੋਕ ਦਿੱਤਾ।
ਜੀ ਜੀ ਹੂੰ
ਇਹ ਹਰਿਆਣਾ ਸਰਕਾਰ ਬਹੁਤ ਆ ਆਪਣੀ ਨਲਾਇਕੀ ਦਿਖਾ ਰਹੀ ਆ ਉਹ, ਇਹ ਉਹਨਾਂ ਦੀ ਨਲਾਇਕੀ ਆ।
ਜੀ ਜੀ
ਜਿਹੜੇ ਕਿਸਾਨ ਵੀ ਉੱਥੇ ਜਾ ਕੇ ਉਹਨਾਂ ਨੇ ਨਵਦੀਪ ਜਿਹੜਾ ਆ, ਉਹਨਾਂ ਦੇ ਜਿਹੜੇ ਵੱਖ-ਵੱਖ ਉਹਨਾਂ ਨੇ ਪਰਚੇ ਪਾਏ ਸੀਗੇ, ਉਹਨਾਂ ਦੀ ਕੱਲ ਜ਼ਮਾਨਤ ਹੋ ਗਈ ਆ ਤੇ ਉਹਨੂੰ ਸਨਮਾਨਿਤ ਕਰਨਾ ਸੀ ਸਾਰੇ ਜਥੇਬੰਦੀਆਂ ਨੇ, ਤੇ ਉਹਦੇ ਕਰਕੇ ਅਸੀਂ ਜਾ ਰਹੇ ਸੀ, ਇਹਨਾਂ ਨੇ ਡੱਕ ਦਿੱਤਾ।
ਜੀ ਜੀ ਜੀ
ਮਾੜੀ ਗੱਲ ਆ ਇਹ ਜਿਹੜਾ ਹਰਿਆਣਾ ਪ੍ਰਸ਼ਾਸਨ ਜਿਹੜਾ ਇਹ ਬਖਲਾ ਗਿਆ ਆ ਇਹ।
ਜੀ ਜੀ ਨਵਦੀਪ ਦੇ ਫਾਦਰ ਸਾਹਿਬ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ, ਉਹ ਕਿਸ ਤਰ੍ਹਾਂ ਦੇਖਦੇ ਨੇ ਇਸ ਨੂੰ। ਹਾਂਜੀ ਅੰਕਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਚੜ੍ਹਦੀ ਕਲਾ ਜੀ।
ਪਾਣੀ ਲਿਆਓ ਯਾਰ ਪੀਣੇ ਨੂੰ ਪਹਿਲਾਂ।
ਅੰਕਲ ਜੀ, ਕਿਸ ਤਰ੍ਹਾਂ ਦੇਖਦੇ ਹੋ ਜੀ ਪ੍ਰਸ਼ਾਸਨ ਦੀ ਕਾਰਵਾਈ ਨੂੰ? ਕਿਸਾਨ ਕਹਿ ਰਹੇ ਨੇ ਸ਼ਾਂਤਮਈ ਅਸੀਂ ਸਨਮਾਨ ਕਰਨਾ ਸੀਗਾ ਨਦੀਪ ਨਵਦੀਪ ਦਾ, ਉੱਥੇ ਮੰਡੀ 'ਚ ਪਹੁੰਚਣਾ ਸੀਗਾ, ਪਰ ਪ੍ਰਸ਼ਾਸਨ ਵੱਲੋਂ ਵੱਡੇ ਪ੍ਰਬੰਧ ਨੇ ਜੀ।
नवदीप का सम्मान नहीं मान्य करना था, मान्य तो संगत का सम्मान करना था।
ਹਾਂਜੀ
जौन से और डब वाली कहाँ डब वाली इतनी इतनी दूर ते और करनाल।
ਪਰ ਕਿਸਾਨ ਬਹੁਤ ਕਹਿ ਰਹੇ ਨੇ ਕਿ ਨਵਦੀਪ ਦਾ ਵੀ ਸਨਮਾਨ ਕਰਨਾ ਜੀ, ਸਾਡਾ ਯੋਧਾ ਹੈ।
ने नवदीप का सम्मान कर दे, पर हमने तो जो कॉल दी थी इनका सम्मान करने वास्ते कॉल दी थी भी भाई आपा ने मतलब जो भी आवेगी संगत जिन्होंने इतनी बड़ी कॉल देगा सतारह तरीक से पहला नवदीप ਨੂੰ ਇੱਕ ਦਿਨ ਪਹਿਲਾਂ ਛਡਵਾ ਲਿਆ, ਥੋੜੀ ਤਾਕਤ ਆ, ਇਸ ਤਾਕਤ का मन है होर बड़ी ताकत बनानी थी और होर बड़ी ताकत बढ़का होर बड़ी लड़ाई लड़नी आ। लड़ाई बहुत लंबी आ, लड़ांगे।
ਪਰ ਪ੍ਰਸ਼ਾਸਨ ਵੀ ਜਿਹੜਾ ਦਿਖ ਰਿਹਾ ਜੀ ਬਹੁਤ ਸਖਤ ਨਜ਼ਰ ਆ ਰਿਹਾ ਹੈ, ਰੋਕਾਂ ਲਗਾਈਆਂ ਗਈਆਂ ਨੇ।
इनका क्या नहीं तो कराएंगे टट्टू, ठीक है नहीं, सारे के सारे ਤਨਖਾਹ ਇਹਨੂੰ ਮਿਲ ਰਹੀ ਆ। ਇਹ ਵੀ ਕਹਦੇ ਸਰਕਾਰ ਵੀ ਤੁਹਾਨੂੰ ਤਨਖਾਹ ਨਹੀਂ ਦਿੰਦੇ, ਜਾਏ ਵੀ ਭਾਜਾ ਔਰਤ ਔਰ ਮਾਰੇ ਵਾਲੇ ਫੇਰ ਵੀ ਖੜੇ ਆ, ਠੀਕ ਹੈ ਨਹੀਂ ਬਾਤ। ਮਾਰੇ ਵਾਲਿਆਂ ਨੂੰ ਤੁਹਾਨੂੰ ਕਹਿਣਾ ਵੀ ਥਾਨਾ ਬਾਈ ਯਹਾਂ ਤੇ ਜਾਣਾ ਨਹੀਂ ਹੈ, ਹਮ ਤੁਹਾਨੂੰ ਕੁਝ ਨਹੀਂ ਦਿੰਦੇ, ਹਮ ਤੁਹਾਨੂੰ ਮਾਨ ਨਹੀਂ ਦਿੰਦੇ, ਹਮ ਤੁਹਾਨੂੰ ਸਨਮਾਨ ਨਹੀਂ ਦਿੰਦੇ, ਪਰ ਥਾਨਾ ਯਹਾਂ ਤੇ ਜਾਣਾ ਨਹੀਂ ਹੈ। ਚਾਹੇ ਹਮ ਤੁਹਾਨੂੰ ਜਿਸ ਤਰ੍ਹਾਂ ਮਰਜ਼ੀ ਮਤਲਬ ਉਹ ਕਰਾਂ ਤਸ਼ੱਦਦ ਹੁਆ ਥਾਰੇ ਉੱਪਰ, ਥਾਨੇ ਯਹਾਂ ਤੇ ਜਾਣਾ ਨਹੀਂ ਨਾ, ਉਰੀ ਬੈਠੇ ਰਹਾਂਗੇ। ਔਰ ਸਰਕਾਰ ਇਹਨੂੰ ਕਹਿ ਕੇ ਦੇਖ ਲੈ ਇੱਕ ਵਾਰ ਵੀ ਥਾਰੀ ਤਨਖਾਹ ਨਹੀਂ ਮਿਲਦੀ ਇਸ ਮਹੀਨੇ ਕੀ, ਜੇ ਕੋਈ ਸਾ ਖੜ ਜਾ ਜਦ ਕਹੀਏ ਸਾਰਿਆਂ ਨੇ ਆਪਣੇ ਆਪਣੇ ਘਰਾਂ ਭੱਜ ਜਾਣਾ ਹੈ, ਸਿਰਫ ਪੈਸੇ ਕੀ ਆਇਆ ਇਹਨੂੰ ਤਨਖਾਹ ਦੇ ਕਾ ਨੇ। ਇਹਨਾਂ ਸਰਕਾਰਾਂ ਨੇ ਆਪਣੇ ਪਿੱਠੂ ਬਣਾਏ ਹੋਏ ਆ ਵੀ ਅਗਰ ਤਾਂ ਥਾਨੇ ਆਨਾਕਾਨੀ ਕਰੀ ਥਾਰੀ ਤਨਖਾਹ ਘਟ ਜਾਏਗੀ। ਜੇ ਕੋਈ ਸਾ यहाँ मतलब किसी गल मिला हुआ देख लिया उसको सस्पेंड कर दिया जाएगा।
नहीं काम मानेंगे क्या है, सरकारां थोड़ी है ना, ये तो एक ਸ- ਨੂੰ ਮਤਲਬ ਸਿਸਟਮ ਨੂੰ ਡੋਬਣੇ ਵਾਲਾ ਕੰਮ ਥਾ। ਪਹਿਲਾਂ ਮਿਲਟਰੀ ਫੋਰਸ ਹੋਈ ਕਰਾ ਦੀ, ਲੜਾਈ ਲੜੇ ਕਰਾਂ ਦੇ ਬੜੇ ਜੀ ਜਾਨ ਗਏ, ਇਹ ਉਹ ਵੀ ਨਹੀਂ ਲੜਦੇ। ਕਿਉਂ? ਉਹਨਾਂ ਕਹਾ ਭੈਣ ਚੋ ਚਾਰ ਸਾਲ ਕੱਟਣੇ ਆ, ਚੋਦਾ ਕੋਈ ਮਰਦਾ ਮਰੋ ਜਿਉਂਦਾ ਜਿਓ, ਆਪਣੇ ਚਾਰ ਸਾਲ ਪੂਰੇ ਕਰਕੇ ਆਪਣੇ ਘਰਾਂ ਨੂੰ ਚੱਲ। ਕੋਈ ਕੌਣ ਸਾ ਲੈ ਜੋ ਮੈਡਲ ਮਿਲਣਾ ਕਿ ਉਹ ਪੈਨਸ਼ਨ ਮਿਲਣੀ ਆ ਯਾਰ। ਨਹੀਂ ਲਾਂਡੇ ਇਹ ਨਾ ਕਰਨਾ ਨਹੀਂ, ਧਰਨਾ ਨਹੀਂ ਕਰਦੀ ਜੀ। ਪੰਜ ਲੱਖ ਰੁਪਏ ਪੈਨਸ਼ਨ, ਦੋ ਲੱਖ ਰੁਪਏ ਪੰਦਰਾਂ ਹਜ਼ਾਰ ਕਰਦੀ ਤਨਖਾਹ है। शर्म करो, देश खा गए ना बेच का, ठीक है नहीं? हमारे देश के अंदर इतना पैसा है, अगर हमारे देश के जो मंत्री एम एल ए ਨੂੰ पैसे मिल रहे ना, जे ओ भी कहीं मेरे देश के ऊपर लग जा, आज भी मेरा देश सोने की चिड़िया है।
ਅਹ ਨਵਦੀਪ ਨੂੰ ਛਡਾਉਣ ਦੇ ਲਈ ਜਿਹੜੇ ਅਹ, ਇਕੱਠ ਰੱਖਿਆ ਸੀਗਾ ਅੱਡ ਦਾ, ਹਾਲਾਂਕਿ ਪ੍ਰਸ਼ਾਸਨ ਨੇ ਪਹਿਲਾਂ ਹੀ ਉਹਨੂੰ ਛੱਡ ਦਿੱਤਾ ਗਿਆ, ਪਰ ਕੁਝ ਕਿਸਾਨ ਨੇ ਜੀ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ। ਇੱਕ ਨੂੰ ਛਡਾਇਆ ਤੇ ਕਈਆਂ ਨੂੰ ਅਰੈਸਟ ਕਰ ਲਿਆ ਗਿਆ ਜੀ।
कोई बात नहीं, उन्हें भी छोड़ांगे भी।
ਜੀ
कहो कह रहे थारे चैनल के माध्यम से ਰੱਖਾਂ ਕਿਤਨੀ ਦੇਰ ਰੱਖਣੇ ਆ, ਦੋ ਘੰਟੇ, ਚਾਰ ਘੰਟੇ, ਦਸ ਘੰਟੇ, ਦਸ ਦਿਨ, ਮਹੀਨਾ ਰੱਖ ਕੇ ਦਿਖਾਵਾ, ठीक है नहीं?
ਜੀ ਹੂੰ
ये तो भी हो जाएगा सारा पानी का पानी, दूध का दूध।
ਹੁਣ ਅੱਗੇ ਦਾ ਕੀ ਪ੍ਰੋਗਰਾਮ ਦੇਖ ਰਹੇ ਹੋ ਜੀ?
चल रही बातचीत आगू अंगल, फिर कोई जो भी कॉल देंगे, यहाँ तक की कॉल दी थी, यहाँ के आगे किधर के चले जाएंगे।
ਕਿਸ ਜੀ ਜੀ ਇਹ ਕਿਹੜੀ ਜਗ੍ਹਾ ਹੈ ਜੀ, ਕਿਹੜਾ ਪਿੰਡ ਹੈ ਜਿੱਥੇ ਰੋਕਾਂ ਲੱਗੀਆਂ ਨੇ?
यो रुपए मजरेगा यो यहाँ नु आ ना, यो बकरा मंडी, बकरा मंडी, बकरा मंडी, बकरा
ਜੀ। ਬੱਕਰਾ ਮੰਡੀ ਦੇ ਕੋਲ ਰੋਕਾਂ ਲਗਾ ਕੇ ਪ੍ਰਸ਼ਾਸਨ ਨੇ ਜਿਹੜਾ ਕਿਸਾਨਾਂ ਨੂੰ ਰੋਕ ਲਿਆ ਗਿਆ। ਇਹ ਕਹਿੰਦੇ ਗੱਲਬਾਤ ਚੱਲ ਰਹੀ ਆ, ਅੱਗੇ ਕੀ ਸਿੱਟੇ ਨਿਕਲਦੇ ਨੇ ਉਹ ਜ਼ਰੂਰ ਦੇਖਣਾ ਹੋਊਗਾ। ਕਿਸਾਨ ਨੇ ਜਿਹੜੇ ਇੱਥੇ ਖੜੇ ਨੇ, ਸੁਰਜੀਤ ਸਿੰਘ ਫੂਲ ਨੇ ਸਾਡੇ ਨਾਲ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਫੂਲ ਸਾਹਿਬ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ ਪ੍ਰਸ਼ਾਸਨ ਦੀ ਕਾਰਵਾਈ ਨੂੰ? ਕਿਸਾਨ ਕਹਿ ਰਹੇ ਸੀਗੇ Ambala ਅਨਾਜ ਮੰਡੀ ਪਹੁੰਚਣਾ ਹੈ, ਪਰ ਅਨਾਜ ਮੰਡੀ ਕਹਿੰਦੇ ਕਿਸਾਨਾਂ ਵਾਸਤੇ ਹੁੰਦੀ ਹੈ, ਕਿਸਾਨਾਂ ਨੂੰ ਅੱਜ ਉੱਥੇ ਜਾਣ ਨਹੀਂ ਦਿੱਤਾ ਜਾ ਰਿਹਾ ਜੀ ਮੰਡੀਆਂ 'ਚ।
ਕਿਸ ਤਰ੍ਹਾਂ ਦੇਖਦੇ ਹੋ? ਜਿਵੇਂ ਤੁਸੀਂ ਦੇਖੀ ਜਾਂਦੇ ਹੋ ਉਵੇਂ ਅਸੀਂ ਦੇਖੀ ਜਾਂਦੇ ਹਾਂ। ਤੇ ਪਰ ਜਿਹੜਾ ਹੈਗਾ ਵੀ Ambala ਠੀਕ ਹੈ ਗੱਲ, ਅਸੀਂ ਉਹਨਾਂ ਨਾਲ ਗੱਲ ਕਰਕੇ ਆਏ ਆ ਵੀ ਤੁਹਾਨੂੰ ਡਰ ਕਾਹਦਾ ਹੋ ਗਿਆ।
ਜੀ ਹੂੰ
ਬਾਰਾਂ ਤਰੀਕ ਨੂੰ ਸਾਡੀ ਐਸਐਸਪੀ ਜਿਹੜਾ ਐਸਪੀ Ambala ਹੈ, ਉਹਦੇ ਨਾਲ ਗੱਲਬਾਤ ਹੋਈ ਹੈ ਦੋ ਘੰਟੇ।
ਹੂੰ ਜੀ।
ਉਹ ਕਹਿੰਦੇ ਵੀ ਇਹ ਸੋਲਾਂ ਤਰੀਕ ਨੂੰ ਰਿਹਾਈ ਹੋ ਜਾਊਗੀ। ਅਸੀਂ ਕਿਹਾ ਵੀ ਜੇ ਰਿਹਾਈ ਹੋ ਗਈ ਅਸੀਂ ਪ੍ਰੋਗਰਾਮ ਮੁਲਤਵੀ ਕਰ ਦਿਆਂਗੇ, ਘਰਾਓ ਵਾਲਾ ਪ੍ਰੋਗਰਾਮ।
ਹਾਂਜੀ ਜੀ।
ਹੁਣ ਅਸੀਂ ਘਰਾਓ ਵਾਲਾ ਪ੍ਰੋਗਰਾਮ ਮੁਲਤਵੀ ਵੀ ਕਰਤਾ।
ਹੂੰ
ਹੁਣ ਤਾਂ ਸਿਰਫ ਇਹਨਾਂ ਨੂੰ ਦੱਸਿਆ ਸੀ ਕੱਲ ਵੀ ਸਨਮਾਨ ਉਹਦਾ ਕਰਕੇ ਇੱਥੇ ਅਸੀਂ ਵਾਪਸ ਕਾਫਲੇ ਸਮੇਤ Shambhu Border ਲੈ ਜਾਣਾ।
ਜੀ।
ਹੁਣ ਇਹਨੂੰ ਪਤਾ ਨਹੀਂ ਕੀ ਘਬਰਾਹਟ ਹੋ ਗਈ। ਅਸੀਂ ਤਾਂ ਪੁੱਛਿਆ ਇਹਨਾਂ ਨੂੰ ਵੀ ਯਾਰ ਅਸੀਂ ਤਾਂ ਐਂ ਤਾਂ ਕੋਈ ਤੁਹਾਨੂੰ ਡਰ ਕਾਹਦਾ ਹੋ ਗਿਆ ਜਦੋਂ ਤੁਹਾਨੂੰ ਕਹਿ ਦਿੱਤਾ ਸੀ ਵੀ ਪ੍ਰੋਗਰਾਮ ਕੈਂਸਲ ਹੈ।
ਹੂੰ
ਇਹ ਕਹਿੰਦੇ ਜੀ ਦਫਾ ਚੁਤਾਲੀ ਲੱਗੀ ਹੋਈ ਹੈ, ਲਾਤੀ ਕਹਿੰਦੇ। ਮੈਂ ਦਫਾ ਚੁਤਾਲੀ ਮੈਂ ਕਿਹਾ ਸੀ ਆਖਿਆ ਵੀ ਜੇ ਤੁਸੀਂ ਰਿਪੋਰਟ ਭੇਜੀ ਹੋਊਗੀ ਵੀ ਬਾਹਲਾ ਖਤਰਾ ਉੱਤੇ ਤਾਂ ਐਸਪੀ ਨਾਲ ਸਾਡੀ ਗੱਲਬਾਤ ਹੋਈ ਆ, ਉਹ ਕਹਿੰਦੇ ਵੀ ਬਹੁਤ ਵਧੀਆ ਮਾਹੌਲ 'ਚ ਗੱਲਬਾਤ ਹੋਈ ਹੈ, ਨਾ ਸਾਨੂੰ ਉਹਨਾਂ ਤੋਂ ਖਤਰਾ ਲੱਗਿਆ ਨਾ ਉਹਨਾਂ ਨੂੰ ਸਾਡੇ ਤੋਂ ਖਤਰਾ ਲੱਗਿਆ।
ਹੂੰ
ਰਾਤੇ ਰਾਤ ਖਤਰਾ ਪੈਦਾ ਹੋ ਗਿਆ।
ਜੀ।
ਸੁਣ ਖਤਰੇ 'ਚ ਐਸ ਉਹਨਾਂ ਨੇ ਲਾਤੀ ਦਫਾ ਚੁਤਾਲੀ, ਕਹਿੰਦੇ ਦਫਾ ਚੁਤਾਲੀ ਟੁੱਟ ਜੂਗੀ ਜੇ ਗਾਹਾਂ ਗਏ।
ਜੀ।
ਅਸੀਂ
ਸ਼ਾਂਤਮਈ ਸਨਮਾਨ ਤੇ ਵੀ ਕਈ ਵਾਰ ਦਫਾ ਚੁਤਾਲੀਆਂ ਇਹ ਸਾਡੇ ਲੱਗ ਜਾਂਦੀਆਂ ਨੇ ਜੀ, ਦਫਾ ਚੁਤਾਲੀ ਜਿਹੜੀ ਲੱਗੀ ਹੈ ਜੇ ਕਿਸੇ ਦਾ ਸ਼ਾਂਤਮਈ ਸਨਮਾਨ ਕਰਨਾ ਹੋਵੇ।
ਹਾਂ ਹਾਂ ਨਹੀਂ, ਇਹ ਤਾਂ ਕੋਈ ਨਾ ਵੇਖੋ, ਇੱਕ ਤਾਂ ਹੁੰਦਾ ਸਰਕਾਰ ਦੇ ਖਿਲਾਫ ਕੋਈ ਪ੍ਰੋਗਰਾਮ, ਮੰਨ ਲਓ ਜਿਹੜਾ ਸਾਡਾ ਸੀਗਾ ਘਿਰਾਓ ਵਾਲਾ ਪ੍ਰੋਗਰਾਮ, ਉਹ ਸਰਕਾਰ ਦੇ ਖਿਲਾਫ ਸੀਗਾ।
ਹੂੰ ਹੂੰ
ਚਲ ਉਹ ਜਿਹਦਾ ਮੰਨਿਆ ਵੀ ਭਾਈ ਉਹ ਘਿਰਾਓ ਕਰ ਰਹੇ ਆ ਦਫਾ ਚੁਤਾਲੀ ਲਾ ਦੇ। ਹੁਣ ਸਨਮਾਨ ਕਰਨਾ, ਮੰਨ ਲਓ ਕਿਸੇ ਦੇ ਅਖੰਡ ਪਾਠ ਹੋਇਆ, ਕਿਸੇ ਦੇ ਦੂਜਾ ਹੋਇਆ, ਜਗਰਾਤਾ ਹੋਇਆ, ਉੱਥੇ ਵੀ ਫਿਰ ਕੀ ਇਹਦਾ ਭਾਵ ਉਹਦਾ ਆਪਦਾ ਪ੍ਰਾਈਵੇਟ ਸਮਾਗਮ ਹੋ ਗਿਆ ਨਾ।
ਜੀ, ਹੂੰ
ਇਹ ਸਾਡਾ ਪ੍ਰਾਈਵੇਟ ਸਮਾਗਮ ਸੀਗਾ ਇਹਦਾ ਸਾਡਾ ਸਨਮਾਨ ਕਰਨ ਵਾਲਾ।
ਜੀ ਜੀ
ਇਹ ਕੋਈ ਸਰਕਾਰ ਦੇ ਖਿਲਾਫ ਕੋਈ ਪ੍ਰੋਗਰਾਮ ਨਹੀਂ ਸੀ, ਇਹ ਪ੍ਰਾਈਵੇਟ ਸਮਾਗਮ ਹੈ। ਜਿਵੇਂ ਕੋਈ ਘਰੇ ਅਖੰਡ ਪਾਠ ਕਰਕੇ ਖੁਸ਼ੀ ਮਨਾ ਲੇ, ਕੋਈ ਜਗਰਾਤਾ ਕਰਕੇ ਖੁਸ਼ੀ ਮਨਾ ਲੇ, ਕੋਈ ਉਸ ਤਰ੍ਹਾਂ ਦਾ ਇਹ ਪ੍ਰੋਗਰਾਮ ਸੀਗਾ। ਇਸ ਕਰਕੇ ਪਤਾ ਨਹੀਂ ਕਿਉਂ ਇਹਨਾਂ ਨੂੰ ਘਬਰਾਹਟ ਹੋ ਗਈ।
ਫਿਰ ਇਹ ਜਿਹੜਾ ਤੁਹਾਡਾ ਖੁਸ਼ੀ ਦਾ ਸਮਾਗਮ ਸੀਗਾ ਉਹਦੇ ਸਵਾਗਤ ਲਈ ਫਿਰ ਇਹਨਾਂ ਨੇ ਦੇਖੋ ਜੀ ਕੰਕਰੀਟ ਦੀਆਂ ਭਰ ਕੇ ਟਿੱਪਰ ਨੇ ਜਿਹੜੇ ਉਹ ਲਗਾਏ ਪਏ ਨੇ, ਵੱਡੀਆਂ ਵੱਡੀਆਂ ਰੋਕਾਂ ਲਗਾਤੀਆਂ।
ਉਹ ਲਾਤੇ ਟਿੱਪਰ ਲਾਤੇ।
ਕਿਸ ਤਰ੍ਹਾਂ ਲੱਗ ਰਿਹਾ ਇਹ ਸਰਕਾਰ ਕਿਉਂ ਇਦਾਂ ਕਰ ਰਹੀ ਹੈ, ਕਿਉਂ ਇੰਨਾ ਡਰ ਆ ਕਿਸਾਨਾਂ ਦਾ?
ਉਹੀ ਹੈ ਨਾ ਅਸਲ ਵਿੱਚ ਉਹਨਾਂ ਨੂੰ ਇਹ ਹੈ ਬਈ ਰਿਹਾਈ ਹੋ ਗਈ, ਇੱਕ ਸੌ ਗਿਆਰਾਂ ਦਿਨਾਂ ਤੋਂ ਕਿਸਾਨ ਲੜ ਰਹੇ ਨੇ ਇਹਦੀ ਰਿਹਾਈ ਦੀ ਖਾਤਰ, ਵੀ ਹੁਣ ਕਿਸੇ ਨੂੰ ਪਤਾ ਨਾ ਲੱਗੇ ਵੀ ਰਿਹਾਈ ਹੋ ਗਈ, ਇਹ ਚੁੱਪ ਚਪੀਤੇ ਹੋ ਜੇ।
ਹੂੰ ਹੂੰ ਜੀ,
ਇਹਦੇ ਨਾਲ ਰਿਹਾਈ ਦੇ ਨਾਲ ਇਹ ਬਣੇ ਵੀ ਠੀਕ ਹੈ, ਜਿਹੜੇ ਇੱਕ ਸੌ ਗਿਆਰਾਂ ਦਿਨਾਂ ਤੋਂ ਕਿਸਾਨ ਜਦੋਜਹਿਦ ਕਰਦੇ ਆਉਂਦੇ ਸੀ ਉਹਨਾਂ ਦੀ ਜਿੱਤ ਹੋ ਗਈ। ਹਰਿਆਣੇ ਦਾ ਕਿਸਾਨ ਹੈ, ਨੌਜਵਾਨ ਹੈ, ਉਹ ਉਹਦਾ ਹੌਸਲਾ ਬੁਲੰਦ ਨਾ ਹੋਵੇ, ਉਹਨੂੰ ਬੂਸਟ ਨਾ ਮਿਲੇ ਉਹਨੂੰ।
ਜੀ।
ਇਹ ਐਵਰ ਬੂਸਟ ਤਾਂ ਹੁਣ ਵੀ ਮਿਲੀ ਜਾਂਦੀ ਹੈ।
ਹੂੰ
ਮੇਰਾ ਖਿਆਲ ਹੈ ਜੇ ਨਾ ਰੋਕ ਲਾਉਂਦੇ ਨਾ ਤਾਂ ਹੁਣ ਨੂੰ ਅਸੀਂ Shambhu Border ਤੇ ਜਾ ਵੜਨਾ ਸੀ ਵਾਪਸ। ਹੁਣ ਸਾਰੀ ਇਹ ਵਾਇਰਲ ਹੋ ਰਹੀ ਹੈ, ਲਾਈਵ ਹੋ ਰਹੇ ਆ, ਤੁਸੀਂ ਵੀ ਚੈਨਲ ਵਾਲੇ ਤੜਕੇ ਦੇ ਪਤਾ ਗਾਹ ਪਾਈ ਫਿਰਦੇ ਹੋ ਤੁਸੀਂ, ਇਹ ਸਾਰੇ ਚੈਨਲਾਂ ਤੇ ਉਹੀ ਹੋ ਰਿਹਾ, Ambala Ambala Shambhu Border, Ambala city, ਨਵ ਉਹ navdeep Jalbera, ਇਹੀ ਇਹੀ ਚੱਲੀ ਜਾਂਦਾ।
ਸਵੇਰ ਦੇ ਜੇ ਉੱਥੇ ਪਹੁੰਚੇ ਹੁੰਦੇ ਜੀ। ਬਹੁਤ ਸਾਰੇ ਲੋਕ ਤਾਂ ਆ ਕੇ ਵਿਰੋਧ ਕਰਦੇ ਸੀਗੇ ਜੀ, ਕਿਸਾਨਾਂ ਨੇ ਰੋਡ ਰੋਕੇ ਪਏ ਨੇ, ਸਾਡਾ ਬਿਜ਼ਨਸ ਠੱਪ ਹੋ ਗਿਆ, ਵਪਾਰੀ ਵਿਰੋਧ ਕਰਦੇ ਸੀਗੇ। ਆ ਹੁਣ ਇੱਥੇ ਉਹਨਾਂ ਨੂੰ ਦਿਖਾਈ ਦੇ ਰਿਹਾ ਹੋਊਗਾ ਜੀ, ਇਹ ਵੀ ਦੇਖਦੇ ਹੋਣੇ ਉਹ।
ਇਹ ਤਾਂ ਜਿਹੜੇ ਟਿੱਪਰ ਲਾਏ ਇਹ ਤਾਂ ਕਿਸਾਨਾਂ ਨੇ ਨਹੀਂ ਲਾਏ, ਤੇ ਜਿਹੜੀ ਉੱਥੇ ਕੰਧ ਕੱਢੀ ਹੈ ਆਪਣਾ ਘੱਗਰ ਦੇ ਪੁਲ ਤੇ, ਉਹ ਵੀ ਕਿਸਾਨਾਂ ਨੇ ਨਹੀਂ ਕੱਢੀ।
ਹੂੰ ਹੂੰ ਉਹ ਤਾਂ ਉਹ ਤਾਂ ਤੋੜਨ ਦੇ ਲਈ ਮਾਨਯੋਗ ਕੋਰਟ ਦੇ ਆਰਡਰ ਵੀ ਆ ਗਏ ਨੇ ਜੀ, ਰਸਤਾ ਖਾਲੀ ਕੀਤਾ ਜਾਵੇ, ਪਰ ਫੇਰ ਨਹੀਂ ਹੋ ਰਹੇ। ਹੁਣ ਉਹ ਵਪਾਰੀਆਂ ਨੂੰ, ਉਹ ਲੋਕਾਂ ਨੂੰ ਕਿਸ ਤਰ੍ਹਾਂ ਸੋਚਦੇ ਹੋਣੇ ਜੀ, ਆਰੋਪ ਉਹ ਕਿਸਾਨਾਂ ਤੇ ਲਗਾ ਰਹੇ ਸੀਗੇ।
ਹਾਂ, ਉਹਦਾ ਮਤਲਬ ਇਹਨਾਂ ਨੂੰ ਸਾਨੂੰ ਕਹਿੰਦੇ ਹੁੰਦੇ ਆ ਵੀ ਤੁਸੀਂ ਹੁਕਮ ਦੀ, ਅਦਾਲਤ ਦੇ ਹੁਕਮ ਦੀ ਪਾਲਣਾ ਕਰੋ।
ਹੂੰ
ਹੁਣ ਵੀ ਸਾਨੂੰ ਕਹਿ ਰਹੇ ਨੇ ਵੀ ਤੁਸੀਂ ਡੀਸੀ ਨੇ ਉਹ ਲਾਈ ਆ ਦਫਾ ਇੱਕ ਸੌ ਚੁਤਾਲੀ, ਉਹਦੀ ਪਾਲਣਾ ਕਰੋ। ਆ ਆਪ ਕੋਰਟ ਦੇ ਹੁਕਮ ਦੀ ਵੀ ਪਾਲਣਾ ਨਹੀਂ ਕਰ ਰਹੇ।
ਜੀ।
ਉਹਨਾਂ ਨੇ ਕਿਹਾ ਸੀ ਵੀ ਸੱਤ ਦਿਨਾਂ 'ਚ ਸੱਤ ਦਿਨ ਪੂਰੇ ਹੋ ਗਏ ਸਤਾਰਾਂ ਨੂੰ, ਤੇ ਕੋਈ ਉਹਨਾਂ ਦੇ ਹਜੇ ਹਟਾਉਣ ਦਾ ਕੰਧ ਚੱਕਣ ਦਾ ਹੈ ਨਹੀਂ ਅਜੇ।
ਹੂੰ
ਸੋ ਇਸ ਕਰਕੇ ਇਹ ਜਿਹੜਾ ਦੂਜਾ ਹੈ, ਇਹ ਦੂਜਾ ਡਰ ਹੈ ਇਹਨਾਂ ਨੂੰ ਆਪ ਦਾ ਵੀ ਸਾਡਾ ਜਿਹੜਾ ਕਿਸਾਨ ਵਿਰੋਧੀ ਚਿਹਰਾ ਲੋਕਾਂ 'ਚ ਨੰਗਾ ਨਾ ਹੋ ਜਾਵੇ।
ਹੂੰ ਜੀ।
ਉਹ ਜਿੰਨਾ ਇਹ ਢਕਣਗੇ, ਇਹੋ ਜਿਹੇ ਤਰੀਕਿਆਂ ਰਾਹੀਂ ਉਹਨਾਂ ਜ਼ਿਆਦਾ ਫੈਲੀ ਜਾਂਦਾ।
ਜੀ
ਗੱਲ ਤਾਂ ਹੁਣ ਵਾਇਰਲ ਹੋ ਰਹੀ ਹੈ, ਇਕੱਲੇ ਪ- ਇਕੱਲਾ ਤਾਂ ਪੰਜਾਬ 'ਚ ਨਹੀਂ, ਸਾਰੇ ਸੂਬੇ 'ਚ, ਸਾਰੇ ਦੇਸ਼ ਦੇ ਵਿੱਚ, ਦੁਨੀਆ 'ਚ ਵਾਇਰਲ ਹੋ ਰਹੀ ਹੈ।
ਜੀ ਜੀ ਧੰਨਵਾਦ ਜੀ।
ਤੇ ਹਾਂਜੀ।
ਅੱਗੇ ਦੀ ਕੀ ਰਣਨੀਤੀ ਦੇਖ ਰਹੇ ਹੋ ਤੁਸੀਂ?
ਅੱਗੇ ਦੇ ਹੁਣ ਕਹਿੰਦੇ ਆ ਸਾਨੂੰ, ਅਸੀਂ ਗੱਲਬਾਤ ਕਰਨ ਗਏ ਸੀਗੇ, ਕਹਿੰਦੇ ਵੀ ਤੁਸੀਂ ਪੰਜ ਸੱਤ ਆਗੂ ਤੁਸੀਂ ਆ ਜਾਓ ਤੇ ਅਸੀਂ ਜਿਹੜੇ ਆ ਜਾਂਗੇ, ਆਲਾ ਅਫਸਰ ਆ ਜਾਣਗੇ ਸਾਡੇ, ਬਹਿ ਕੇ ਆਪਾਂ ਨਿਬੇੜ ਲੈਂਦੇ ਆ ਇਸ ਗੱਲ ਨੂੰ ਇਹ।
ਜੀ
ਤੇ ਅਸੀਂ ਆਖਿਆ ਵੀ ਕੋਈ ਨਹੀਂ, ਆ ਜਾਓ ਇਹ।
ਜੀ
ਤੇ ਉਹ ਮੇਰਾ ਖਿਆਲ ਹੈ ਤੁਹਾਡੇ ਮੀਡੀਆ ਵਾਲੇ ਦੇ ਸਾਹਮਣੇ ਨਹੀਂ ਕਰਨਾ ਚਾਹੁੰਦੇ, ਪਾਸੇ ਕਰਨਾ ਚਾਹੁੰਦੇ। ਕੋਈ ਨਹੀਂ, ਪਾਸੇ ਕਰ ਲੈਣ।
ਧੰਨਵਾਦ ਜੀ। ਹਾਂਜੀ, ਇਹ ਸਨ ਸੁਰਜੀਤ ਸਿੰਘ ਫੂਲ। ਤੁਸੀਂ ਦੇਖ ਰਹੇ ਹੋ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਨੇ ਜਿਹੜੇ ਕਿਸਾਨਾਂ ਨੂੰ ਰੋਕਣ ਦੇ ਲਈ ਉਹ ਕੀਤੇ ਗਏ ਨੇ। ਪੈਰਾਮਿਲਟਰੀ ਫੋਰਸ, haryana police ਪ੍ਰਸ਼ਾਸਨ ਹੈ ਜਿਹੜਾ ਉਹ ਇੱਥੇ ਵੱਡੀਆਂ ਰੋਕਾਂ ਲਗਾ ਕੇ ਗੱਡੀਆਂ ਨੇ ਜਿਹੜੀਆਂ ਉਹ ਬਜਰੀ ਦੀਆਂ, ਮਿੱਟੀ ਦੀਆਂ ਭਰ ਕੇ ਇੱਥੇ ਰੋਡਾਂ ਤੇ ਖੜਾਈ ਖੜਾਏ। ਵੱਡੇ ਕਾਫਲੇ ਨੇ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਇੱਥੇ ਦਿਖਾਈ ਦੇ ਰਹੇ ਨੇ। ਸੋ ਅੱਗੇ ਕੀ ਨਤੀਜੇ ਨਿਕਲਦੇ ਨੇ, ਕਿਸਾਨ Ambala ਅਨਾਜ ਮੰਡੀ ਦੇ ਵਿੱਚ ਪਹੁੰਚਦੇ ਨੇ ਜਾਂ ਕੋਈ ਵਿੱਚ ਦੀ ਰਸਤਾ ਲੱਭਿਆ ਜਾਂਦਾ, ਕੋਈ ਹੱਲ ਲੱਭਿਆ ਜਾਂਦਾ ਇਹਦਾ, ਉਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਪਰ ਗੱਲਬਾਤ ਲਈ ਕਿਹਾ ਗਿਆ ਹੈ ਕਿ ਆਲਾ ਅਧਿਕਾਰੀ ਬੁਲਾਉਂਦੇ ਆ, ਉਹਨਾਂ ਨਾਲ ਗੱਲਬਾਤ ਕੀਤੀ ਜਾਊਗੀ, ਉਸ ਤੋਂ ਬਾਅਦ ਕੀ ਨਤੀਜਾ ਨਿਕਲਦਾ ਹੈ ਇਹ ਆਉਣ ਵਾਲਾ ਟਾਈਮ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ।